ਸਾਰੀਆਂ ਪਾਰਟੀਆਂ ਨੇ ਮੈਦਾਨ ਦੇ ਵਿੱਚ ਆਉਣਾ ਆ ਤੇ ਜਿਹੜੇ ਕੋਈ ਬਾਹਲੇ ਕਾਹਲੇ ਨੇ ਆਮ ਆਦਮੀ ਵਾਲੇ, ਉਹਨਾਂ ਨੂੰ ਮੈਨੂੰ ਉਮੀਦ ਆ ਵੀ ਟਿਕਟ ਵੀ ਨਹੀਂ ਮਿਲਣੀ।
ਤੁਸੀਂ ਲੰਬੇ ਸਮੇਂ ਤੋਂ ਕਾਂਗਰਸ ਨਾਲ ਵਰਕਰੀ ਕਰ ਰਹੇ ਹੋ। ਲੋਕ ਤਾਂ ਇਹ ਵੀ ਕਹਿੰਦੇ ਆ ਕਿਰਨਜੀਤ ਸਿੰਘ ਮਿੱਠਾ ਦੀ ਟਿਕਟ ਪੱਕੀ ਹੈ। ਤੇ ਤੁਹਾਡੇ 'ਚੋਂ ਮਤਲਬ ਹਜੇ ਉਹ ਲਾਲਸਾ ਜਿਹੀ ਨਜ਼ਰ ਨਹੀਂ ਆਈ, ਉਹ ਲਾਲਚ ਜਿਹਾ ਨਜ਼ਰ ਨਹੀਂ ਆਇਆ। ਫਿਰ ਉਹ ਜਿਹੜੇ ਪਾਰਟੀ ਦੇ ਬੰਦੇ ਨੇ, ਉਹ ਕਿਉਂ ਇਸ ਤਰੀਕੇ ਨਾਲ ਚਾਹਵਾਨ ਹੋਏ ਫਿਰਦੇ ਆ?
ਮੈਂ ਆਪਣੀ ਪਾਰਟੀ ਦੇ ਕੋਲ ਜਿਹੜੀ ਆ ਉਹ ਆਪਣੀ ਦਾਅਵੇਦਾਰੀ ਪੂਰੀ ਰੱਖੀ ਵੀ ਆ ਤੇ ਰੱਖਾਂਗਾ ਵੀ। ਬਾਕੀ ਇਹ ਪਾਰਟੀ ਹਾਈ ਕਮਾਂਡ ਦੀ ਮਰਜ਼ੀ ਆ, ਉਹ ਕਿਹਨੂੰ ਟਿਕਟ ਦਿੰਦੀ ਆ।
ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ, ਲੋਕਾਂ ਨੇ ਕਿਹਾ ਕਿ ਕਿਸਾਨਾਂ ਨੂੰ ਬਹੁਤ ਉਮੀਦ ਦਿੱਤੀ ਗਈ ਸੀ, ਐਮਐਸਪੀ ਦਿੱਤੀ ਜਾਏਗੀ, ਜਿਸ ਨੂੰ ਲੈ ਕੇ ਧੜਾ ਧੜ ਕਿਸਾਨਾਂ ਨੇ ਵੋਟਾਂ ਪਾਈਆਂ ਤੇ ਅੱਜ ਸਭ ਤੋਂ ਵੱਧ ਧਰਨੇ ਕਿਸਾਨ ਲਾਉਂਦੇ ਨਜ਼ਰ ਆਉਂਦੇ ਮੌਜੂਦਾ ਸਰਕਾਰ ਦੇ ਖਿਲਾਫ। ਰੈਲੀਆਂ, ਮੀਟਿੰਗਾਂ ਤੁਹਾਡੀਆਂ ਜਿਹੜੀਆਂ 2-2, 2.5-2.5 ਹਜ਼ਾਰ ਦਾ ਇਕੱਠ ਹੋ ਜਾਂਦਾ ਹੈ, ਇੰਨੇ ਲੋਕ ਤੁਹਾਡੇ ਸਮਰਥਨ ਦੇ ਵਿੱਚ ਨੇ, ਲੇਕਿਨ ਲੱਗਦਾ ਨਹੀਂ ਹੈ ਜੇਕਰ ਪਾਰਟੀ ਹੋਰ ਕਿਸੇ ਦੀ ਝੋਲੀ ਵਿੱਚ ਟਿਕਟ ਪਾ ਦਿੰਦੀ ਹੈ ਤੇ ਘਾਟਾ ਕਾਂਗਰਸ ਪਾਰਟੀ ਨੂੰ ਪੈ ਸਕਦਾ?
ਇਹ ਤੇ ਹੁਣ ਸਾਡੇ ਲੀਡਰ ਬਹੁਤ ਸਿਆਣੇ ਆ, ਉਹਨਾਂ ਨੇ ਸੋਚਣਾ ਆ। ਜਿੱਦਾਂ ਦਾ ਵੀ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ, ਅਸੀਂ ਉਹਨਾਂ ਦੇ ਨਾਲ ਆ।
Punjab ਦੇ ਵਿੱਚ ਆਏ ਦਿਨ ਸਿਆਸਤ ਗਰਮਾਈ ਰਹਿੰਦੀ ਹੈ ਤੇ ਜੇਕਰ ਗੱਲ ਕਰੀਏ ਹਲਕਾ ਤਰਨ ਤਾਰਨ ਦੀ, ਇੱਥੇ ਵੀ ਹੁਣ ਜਿਹੜੇ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਚਰਚਾ ਹੋਣ ਲੱਗ ਪਈ ਹੈ ਜਿਮਨੀ ਚੋਣਾਂ ਦੀ। ਲੇਕਿਨ ਸਵਾਲ ਇਹ ਹੈ, ਹਜੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸੀਵੇ ਵੀ ਠੰਡੇ ਨਹੀਂ ਹੋਏ ਤੇ ਚਰਚਾ ਜਿਹੜੀ ਜਿਮਨੀ ਚੋਣ ਦੀ ਕਰਨੀ ਕਿੰਨੀ ਕੁ ਵਾਜਬ ਹੈ? ਉਹਨਾਂ ਦੇ ਸਮਰਥਕਾਂ ਵੱਲੋਂ ਹੀ ਪੋਸਟਾਂ ਪਾਈਆਂ ਜਾ ਰਹੀਆਂ ਨੇ, ਦਾਅਵੇਦਾਰੀਆਂ ਰੱਖੀਆਂ ਜਾ ਰਹੀਆਂ ਨੇ। ਬੜਾ ਵੱਡਾ ਸਵਾਲ ਹੈ। ਲੁਧਿਆਣੇ ਦੇ ਵਿੱਚ ਗੁਰਪ੍ਰੀਤ ਗੋਗੀ ਦੇ ਜਾਣ ਤੋਂ ਬਾਅਦ ਜਿਮਨੀ ਚੋਣ ਹੋਈ, ਉੱਥੇ ਸੰਜੀਵ ਅਰੋੜਾ ਨੇ ਟਿਕਟ ਜਿੱਤੀ, ਜਿਹੜਾ ਉਹ ਸੀਟ ਝੋਲੀ ਪਾਈ ਆਮ ਆਦਮੀ ਪਾਰਟੀ ਦੇ। ਹੁਣ ਤਰਨ ਤਾਰਨ ਦੇ ਵਿੱਚ ਵੀ ਇਹ ਚਰਚਾ ਚੱਲ ਰਹੀ ਹੈ, ਲੇਕਿਨ ਜਦੋਂ ਇਹ ਮਾਹੌਲ ਬਣਦਾ ਤੇ ਫਿਰ ਦੂਸਰੀ ਪਾਰਟੀਆਂ ਵਾਲੇ ਵੀ ਇਸ ਚਰਚਾ ਵਿੱਚ ਜੁੜਦੇ ਨਜ਼ਰ ਆਉਂਦੇ ਨੇ ਤੇ ਦਾਅਵੇਦਾਰੀਆਂ ਦੂਸਰੀਆਂ ਪਾਰਟੀਆਂ ਵੱਲੋਂ ਵੀ ਆਉਣੀ ਸ਼ੁਰੂ ਹੋ ਜਾਂਦੀਆਂ ਨੇ। ਲੋਕ ਚਰਚਾ ਕਰਦੇ ਨੇ ਕਿ ਕਾਂਗਰਸ ਵੱਲੋਂ ਕਿਹਨੂੰ ਟਿਕਟ ਦਿੱਤੀ ਜਾਏਗੀ, ਭਾਜਪਾ ਵੱਲੋਂ ਕਿਹਨੂੰ ਦਿੱਤੀ ਜਾਏਗੀ। ਤੇ ਇਹ ਚਰਚਾ ਦੇ ਵਿਚਾਲੇ ਕਾਂਗਰਸ ਦੀ ਜੇਕਰ ਗੱਲ ਕਰੀਏ, ਕੁਝ ਵੱਡੇ ਨਾਮ ਜੁੜਦੇ ਨਜ਼ਰ ਆ ਰਹੇ ਨੇ। ਤੇ ਜੇਕਰ ਮੈਂ ਗੱਲ ਕਰਾਂ, ਇਸ ਵਕਤ ਮੌਜੂਦ ਹੈਗੇ ਨੇ ਕਿਰਨਜੀਤ ਸਿੰਘ ਮਿੱਠਾ, ਜਿਹੜੇ ਕਿ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਨੇ। ਸੋ Punjab ਪ੍ਰਧਾਨ ਇਸ ਵਕਤ ਮੇਰੇ ਨਾਲ ਮੌਜੂਦ ਨੇ। ਕੀ ਕੋਈ ਚਰਚਾ ਚੱਲ ਰਹੀ ਹੈ, ਕੀ ਉਹਨਾਂ ਦੀ ਸੋਚ ਹੈ? ਕਾਫੀ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋਏ ਨੇ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਇਹਨਾਂ ਦੀ ਕਈ ਜਿਹੜੀ ਨਜ਼ਦੀਕੀਆਂ ਰਹੀਆਂ ਨੇ। ਸੋ ਗੱਲਬਾਤ ਕਰਦੇ। ਮਿੱਠਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਦਾਨਿਸ਼ ਜੀ, ਸਤਿ ਸ਼੍ਰੀ ਅਕਾਲ।
ਮਿੱਠਾ ਸਾਹਿਬ, ਪਹਿਲਾਂ ਤੇ ਦੇਹਾਂਤ ਹੋ ਜਾਣਾ ਕਸ਼ਮੀਰ ਸਿੰਘ ਸੋਹਲ ਜਿਹੜੇ ਐਮਐਲਏ ਸਾਹਿਬ ਸੀਗੇ, ਉਹਨਾਂ ਦਾ ਚਲੇ ਜਾਣਾ ਦੁਖਦਾਈ ਹੈ। ਲੋਕਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਸ ਤੋਂ ਬਾਅਦ ਹੁਣ ਜਿਹੜੀ ਚਰਚਾ ਇੱਕ ਜਿਮਨੀ ਚੋਣ ਦੀ ਛਿੜ ਗਈ। ਲੁਧਿਆਣਾ ਦੇ ਵਿੱਚ ਵੀ ਜਿਮਨੀ ਚੋਣ ਹੋਈ ਹੈ, ਲੇਕਿਨ ਉਸ ਵੇਲੇ ਮਾਹੌਲ ਕੁਝ ਹੋਰ ਬਣਿਆ, ਸਮਾਂ ਜਿਹੜਾ ਬੀਤ ਚੁੱਕਾ ਸੀਗਾ। ਲੇਕਿਨ ਹੁਣ ਜਿਹੜੀ ਹੈ ਹਜੇ ਤੇ ਤਕਰੀਬਨ 4 ਤੋਂ 5 ਦਿਨ ਹੋਏ ਹੈ ਤੇ ਜਿਹੜੀ ਚਰਚਾ ਛਿੜ ਗਈ ਹੈ, ਕਿੱਦਾਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੋਈ ਆ। ਡਾਕਟਰ ਸਾਹਿਬ ਜਿਹੜੇ ਆ ਬਹੁਤ ਸ਼ਰੀਫ ਤੇ ਵਧੀਆ ਬੰਦੇ ਸੀ। ਪਹਿਲਾਂ ਉਹਨਾਂ ਨੇ ਡਾਕਟਰ ਤੌਰ ਤੇ ਹੌਲੀ ਹੌਲੀ ਤਰੱਕੀ ਕਰਕੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਰਹੇ, ਕਈ ਖੇਮਕਰਨ ਰਹੇ, ਚੋਹਲੇ ਸਰਹਾਲੀ ਰਹੇ, ਪਰ ਕਈਆਂ ਜਗ੍ਹਾ ਤੇ ਰਹੇ। ਸਾਡੇ ਜ਼ਿਲ੍ਹੇ ਨੂੰ, ਸਾਡੇ ਲੋਕਾਂ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਦੇਣ ਸੀ। ਫਿਰ ਉਹਨਾਂ ਨੇ ਰਾਜਨੀਤੀ 'ਚ ਆਣ ਕੇ ਐਮਐਲਏ ਬਣ ਕੇ ਵੀ ਬਹੁਤ ਵਧੀਆ ਕੰਮ ਕੀਤੇ ਤੇ ਲੋਕਾਂ ਦੇ ਕੰਮ ਕਰਾਏ ਤੇ ਲੋਕਾਂ ਨਾਲ ਉਹ ਜ਼ਮੀਨੀ ਲੈਵਲ ਤੇ ਜੁੜੇ ਸੀ। ਉਹਨਾਂ ਦੇ ਜਿਹੜਾ ਹੈ ਚਲੇ ਜਾਣਾ ਉਹ ਬਹੁਤ ਮੰਦਭਾਗਾ ਆ, ਮਾੜੀ ਗੱਲ ਆ। ਤੇ ਉਹਨਾਂ ਨੂੰ ਅਜੇ ਪਰਮਾਤਮਾ ਹੋਰ ਸਮਾਂ ਦਿੰਦਾ, ਹੋਰ ਸੇਵਾ ਕਰਦੇ। ਤੇ ਜਿਹੜੇ ਕੋਈ ਪੋਸਟਾਂ ਪਾਉਂਦੇ ਨੇ ਅਜੇ ਹੁਣੇ ਹੀ, ਉਹ ਬੜੀ ਗਲਤ ਗੱਲ ਆ, ਕਿਉਂਕਿ ਅਖੀਰ ਚੋਣ ਤੇ ਹੋਣੀ ਹੋਣੀ ਆ। ਸਾਰੀਆਂ ਪਾਰਟੀਆਂ ਦਾ ਕੋਈ ਵੀ ਹਲਕਾ ਇੰਚਾਰਜ ਨਹੀਂ ਹੈਗਾ, ਸਾਰੀਆਂ ਪਾਰਟੀਆਂ ਤਰਨ ਤਾਰਨ ਹਲਕਾ ਬਗੈਰ ਲੀਡਰ ਤੋਂ ਆ, ਤੇ ਅਖੀਰ ਸਾਰੀਆਂ ਪਾਰਟੀਆਂ ਨੇ ਮੈਦਾਨ ਦੇ ਵਿੱਚ ਆਉਣਾ ਆ ਤੇ ਸਮੇਂ-ਸਮੇਂ ਨਾਲ। ਤੇ ਜਿਹੜੇ ਕੋਈ ਬਾਹਲੇ ਕਾਹਲੇ ਨੇ ਆਮ ਆਦਮੀ ਵਾਲੇ, ਉਹਨਾਂ ਨੂੰ ਮੈਨੂੰ ਉਮੀਦ ਆ ਵੀ ਟਿਕਟ ਵੀ ਨਹੀਂ ਮਿਲਣੀ, ਤੇ ਇਸ ਕਰਕੇ ਨਹੀਂ ਅਜੇ ਪੋਸਟਾਂ ਪਾਉਣੀਆਂ ਚਾਹੀਦੀਆਂ। ਇਹੋ ਜਿਹੀ ਗੱਲ ਜਿਹੜੀ ਆ ਨਹੀਂ ਕਰਨੀ ਚਾਹੀਦੀ ਹੈ।
ਅੱਛਾ ਮਿੱਠਾ ਸਾਹਿਬ, ਚਲੋ ਜਦੋਂ ਚਰਚਾ ਹੁੰਦੀ ਹੈ ਕਿਤੇ ਨਾ ਕਿਤੇ ਸਵਾਲ ਵੀ ਖੜੇ ਹੁੰਦੇ ਆ। ਤੁਸੀਂ ਲੰਬੇ ਸਮੇਂ ਤੋਂ ਕਾਂਗਰਸ ਨਾਲ ਵਰਕਰੀ ਕਰ ਰਹੇ ਹੋ, ਲੋਕ ਤਾਂ ਇਹ ਵੀ ਕਹਿੰਦੇ ਆ ਕਿਰਨਜੀਤ ਸਿੰਘ ਮਿੱਠਾ ਦੀ ਟਿਕਟ ਪੱਕੀ ਹੈ, ਤੇ ਤੁਹਾਡੇ 'ਚੋਂ ਮਤਲਬ ਹਜੇ ਉਹ ਲਾਲਸਾ ਜਿਹੀ ਨਜ਼ਰ ਨਹੀਂ ਆਈ, ਉਹ ਲਾਲਚ ਜਿਹਾ ਨਜ਼ਰ ਨਹੀਂ ਆਇਆ। ਤੁਸੀਂ ਜੇਕਰ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਫਿਰ ਉਹ ਜਿਹੜੇ ਪਾਰਟੀ ਦੇ ਬੰਦੇ ਨੇ ਉਹ ਕਿਉਂ ਇਸ ਤਰੀਕੇ ਨਾਲ ਚਾਹਵਾਨ ਹੋਏ ਫਿਰਦੇ ਆ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਿਹੜਾ ਘਾਟਾ ਪੈ ਗਿਆ ਤਰਨ ਤਾਰਨ ਨੂੰ? ਦੋ ਡਾਕਟਰ ਸੀਗੇ ਤਰਨ ਤਾਰਨ ਦੇ ਵਿੱਚ, ਪੜ੍ਹੇ ਲਿਖੇ ਐਮਐਲਏ ਸੀਗੇ, ਪਹਿਲਾਂ ਡਾਕਟਰ ਧਰਮਵੀਰ ਅਗਨੀਹੋਤਰੀ ਦਾ ਜ਼ਿਕਰ ਹੁੰਦਾ ਹੈ, ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਜ਼ਿਕਰ ਹੁੰਦਾ ਹੈ, ਦੋਵੇਂ ਬੜੀ ਜਲਦੀ ਚਲੇ ਗਏ। ਤੇ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਇਸ ਤਰੀਕੇ ਦੀ ਚਰਚਾ ਛੇੜ ਦੇਣੀ, ਇਹ ਬੜੀ ਜਲਦੀ ਸਭ ਕੁਝ ਹੋ ਗਿਆ। ਤੁਸੀਂ ਇੰਨੇ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋ, ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡੀਆਂ ਨਜ਼ਦੀਕੀਆਂ ਰਹੀਆਂ ਨੇ, ਸੁਖਪਾਲ ਸਿੰਘ ਖਹਿਰਾ ਤੁਹਾਡੇ ਨਾਲ ਹਮੇਸ਼ਾ ਇੱਥੇ ਵਿਚਰਦੇ ਨਜ਼ਰ ਆਉਂਦੇ ਨੇ, ਤੁਹਾਡੀਆਂ ਨਜ਼ਦੀਕੀਆਂ ਨੇ, ਤੁਹਾਡੇ ਲਈ ਹਜੇ ਉਹ ਕਿਸ ਤਰੀਕੇ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਪਾਰਟੀ ਵਿੱਚ?
ਮੈਂ ਆਪਣੀ ਪਾਰਟੀ ਦੇ ਕੋਲ ਜਿਹੜੀ ਆ ਉਹ ਆਪਣੀ ਦਾਅਵੇਦਾਰੀ ਪੂਰੀ ਸਟਰੋਂਗਲੀ ਰੱਖਾਂਗਾ, ਰੱਖੀ ਵੀ ਆ ਤੇ ਰੱਖਾਂਗਾ ਵੀ। ਤੇ ਬਾਕੀ ਇਹ ਪਾਰਟੀ ਹਾਈ ਕਮਾਂਡ ਦੀ ਮਰਜ਼ੀ ਆ, ਉਹ ਕਿਹਨੂੰ ਟਿਕਟ ਦਿੰਦੀ ਆ, ਕਿਹਨੂੰ ਲੜਾਉਂਦੀ ਆ। ਤੇ ਮੈਂ ਆਪਣੀ ਦਾਅਵੇਦਾਰੀ ਜਿਹੜੀ ਆ ਬਹੁਤ ਮਜ਼ਬੂਤੀ ਨਾਲ ਰੱਖਾਂਗਾ। ਜੇ ਪਾਰਟੀ ਮੇਰੇ 'ਤੇ ਕਰਦੀ ਆ ਇਤਬਾਰ, ਤੇ ਮੈਂ ਪੂਰੇ ਇੱਥੋਂ ਵਧੀਆ ਤਰੀਕੇ ਨਾਲ ਜਿਹੜੀ ਆ ਇਲੈਕਸ਼ਨ ਲੜਾਂਗਾ ਤੇ ਜਿੱਤਾਂਗਾ ਵੀ।
ਕਾਰਨ ਕੀ ਹੈ ਮਿੱਠਾ ਸਾਹਿਬ, ਕਾਰਨ ਕੀ ਹੈ ਇਸ ਵਕਤ ਸਭ ਤੋਂ ਵੱਧ ਧਰਨੇ ਦੇਖਣ ਨੂੰ ਮਿਲੇ ਨੇ ਕਿਸਾਨਾਂ ਦੇ? ਕਿਸਾਨ ਵਿੰਗ ਦੀ ਤੁਹਾਡੇ ਕੋਲ ਕਮਾਂਡ ਹੈ, Punjab ਪ੍ਰਧਾਨ ਹੋ ਤੁਸੀਂ, ਤੁਸੀਂ ਕਿਸਾਨਾਂ ਦੇ ਮੁੱਦਿਆਂ ਨੂੰ ਜਾਣਦੇ ਹੋ। ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ, ਲੋਕਾਂ ਨੇ ਕਿਹਾ ਕਿ ਕਿਸਾਨਾਂ ਨੂੰ ਬਹੁਤ ਉਮੀਦ ਦਿੱਤੀ ਗਈ ਸੀ ਐਮਐਸਪੀ ਦਿੱਤੀ ਜਾਏਗੀ, ਜਿਸ ਨੂੰ ਲੈ ਕੇ ਧੜਾ ਧੜ ਕਿਸਾਨਾਂ ਨੇ ਵੋਟਾਂ ਪਾਈਆਂ ਤੇ ਅੱਜ ਸਭ ਤੋਂ ਵੱਧ ਧਰਨੇ ਕਿਸਾਨ ਲਾਉਂਦੇ ਨਜ਼ਰ ਆਉਂਦੇ ਮੌਜੂਦਾ ਸਰਕਾਰ ਦੇ ਖਿਲਾਫ। ਤੁਸੀਂ ਅੱਜ ਪ੍ਰਧਾਨ ਹੋ ਕਾਂਗਰਸ ਦੇ ਕਿਸਾਨ ਵਿੰਗ ਦੇ Punjab ਪ੍ਰਧਾਨ ਹੋ, ਤੁਸੀਂ ਕਿੱਦਾਂ ਦੇਖਦੇ ਹੋ? ਕਿਸਾਨ ਤੁਹਾਡੇ ਨਾਲ ਤੁਰਦੇ ਨੇ, ਤੁਸੀਂ ਇਕੱਠ ਕਰਦੇ ਹੋ, ਛੋਟੀ ਛੋਟੀਆਂ ਰੈਲੀਆਂ ਮੀਟਿੰਗਾਂ ਤੁਹਾਡੀਆਂ ਜਿਹੜੀਆਂ 2-2, 2.5-2.5 ਹਜ਼ਾਰ ਦਾ ਇਕੱਠ ਹੋ ਜਾਂਦਾ ਹੈ, ਇੰਨੇ ਲੋਕ ਤੁਹਾਡੇ ਸਮਰਥਨ ਦੇ ਵਿੱਚ ਨੇ, ਲੇਕਿਨ ਲੱਗਦਾ ਨਹੀਂ ਹੈ ਜੇਕਰ ਪਾਰਟੀ ਹੋਰ ਕਿਸੇ ਦੀ ਝੋਲੀ ਵਿੱਚ ਟਿਕਟ ਪਾ ਦਿੰਦੀ ਹੈ ਤੇ ਘਾਟਾ ਕਾਂਗਰਸ ਪਾਰਟੀ ਨੂੰ ਪੈ ਸਕਦਾ?
ਇਹ ਤੇ ਹੁਣ ਸਾਡੇ ਲੀਡਰ ਬਹੁਤ ਸਿਆਣੇ ਆ, ਉਹਨਾਂ ਨੇ ਸੋਚਣਾ ਆ, ਕਿਉਂਕਿ ਜੇ ਹੋਰ ਕਿਸੇ ਨੂੰ ਵੀ ਦੇਣਗੇ ਤੇ ਅਸੀਂ ਤੇ ਪਾਰਟੀ ਦੇ ਆਪਣੀ ਦੇ ਨਾਲ ਆ, ਕਿਉਂਕਿ ਪੁਰਾਣੇ ਜਦੋਂ ਛੋਟੇ ਹੁੰਦਿਆਂ ਤੋਂ ਹੀ ਪਾਰਟੀ ਦੇ ਨਾਲ ਤੁਰੇ ਆਉਣੇ ਆ, ਵੱਖੋ ਵੱਖਰੇ ਅਹੁਦਿਆਂ 'ਤੇ ਕੰਮ ਕੀਤਾ। ਤੇ ਜੇ ਪਾਰਟੀ ਮੈਨੂੰ ਦਿੰਦੀ ਆ ਤੇ ਮੈਂ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕੀਤੀ ਆ ਤੇ ਕਰੂੰਗਾ ਵੀ ਜੇ ਮੈਨੂੰ ਦਿੰਦੇ ਆ ਤੇ ਤੁਸੀਂ ਸਾਰੇ ਮਦਦ ਕਰੋ। ਤੇ ਮੇਰੀ ਆਪਣੀ ਜਿਹੜੀ ਸਾਡੀ ਜਿਹੜੀ ਕਿਸਾਨ ਕਾਂਗਰਸ ਆ, ਉਹ ਵੀ ਸਾਰੇ Punjab ਦੀ ਇੱਥੇ ਆਣ ਕੇ ਬੈਠੂਗੀ ਤੇ ਬੜੀ ਅਸੀਂ ਧੜੱਲੇ ਨਾਲ ਤੇ ਵਧੀਆ ਤਰੀਕੇ ਨਾਲ ਜਿਹੜੀ ਆ ਚੋਣ ਲੜਾਂਗੇ। ਇਹ ਪਾਰਟੀ ਹਾਈ ਕਮਾਂਡ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਇਲੈਕਸ਼ਨ ਅਨਾਉਂਸ ਹੋਈ ਜਾਂ ਅਜੇ ਕਾਫੀ ਟਾਈਮ ਆ, ਉਦੋਂ ਫੈਸਲਾ ਲੈਣਾ ਆ, ਤੇ ਜਿੱਦਾਂ ਦਾ ਵੀ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ, ਅਸੀਂ ਉਹਨਾਂ ਦੇ ਨਾਲ ਆ।
ਕਿਉਂਕਿ ਰੇਸ ਬੜੀ ਵੱਡੀ ਹੈ, ਇਸ ਰੇਸ ਦੇ ਵਿੱਚ ਲੋਕ ਕਹਿੰਦੇ ਨੇ ਜਸਬੀਰ ਸਿੰਘ ਡਿੰਪਾ ਦਾ ਨਾਮ ਆਉਂਦਾ, ਕੁਲਬੀਰ ਜੀਰਾ ਦਾ ਨਾਮ ਆਉਂਦਾ ਤੇ ਫਿਰ ਕਿਰਨਜੀਤ ਮਿੱਠਾ ਦਾ ਵੀ ਨਾਮ ਆਉਂਦਾ, ਲੇਕਿਨ ਤਿੰਨਾਂ ਦੇ ਵਿਚਾਲੇ ਆਪਸੀ ਕਿੱਦਾਂ ਦੇ ਸੰਬੰਧ ਨੇ, ਲੋਕਾਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਕਿਤੇ ਇਹ ਤੇ ਨਹੀਂ ਹੋਏਗਾ, ਕਿਉਂਕਿ ਤੁਹਾਡੇ ਕੋਲ ਬੜੀ ਵੱਡੀ ਜ਼ਿੰਮੇਵਾਰੀ ਹੈ, ਲੰਬੀ ਵਰਕਰੀ ਹੈ, ਕਿਤੇ ਨਾਰਾਜ਼ਗੀ ਤੇ ਨਹੀਂ ਹੋ ਜਾਏਗੀ ਪਾਰਟੀ ਦੇ ਵਿੱਚ ਆਪਸੀ? ਕਿਉਂਕਿ ਲੋਕ ਤੇ ਕਹਿੰਦੇ ਇਹਨਾਂ ਦੇ Punjab ਪ੍ਰਧਾਨ ਦੀ ਵੀ ਨਹੀਂ ਬਣਦੀ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਵਿੱਚ ਫੁੱਟ ਬਹੁਤ ਜ਼ਿਆਦੀ ਹੈ, ਤੇ ਇਸ ਫੁੱਟ ਦਾ ਫਾਇਦਾ ਕਿਤੇ ਵਿਰੋਧੀ ਨਾ ਲੈ ਜਾਣ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੇਰੀ ਤੇ ਸਾਰਿਆਂ ਨਾਲ ਬਣਦੀ ਆ, ਤੇ ਜਸਬੀਰ ਸਿੰਘ ਡਿੰਪਾ ਮੇਰੇ ਵੱਡੇ ਭਰਾ ਨੇ, ਮੇਰੇ ਰਿਸ਼ਤੇਦਾਰ ਵੀ ਨੇ, ਤੇ ਜੇ ਉਹ ਲੜਦੇ ਆ ਜਾਂ ਆਉਂਦੇ ਆ ਤੇ ਉਹ MLA ਬਣਦੇ ਤੇ ਮੈਂ ਹੀ MLA ਆ, ਮੈਂ ਹੀ ਆਪਣੇ ਆਪ ਨੂੰ MLA ਸਮਝੂੰਗਾ।
ਵੱਡੀ ਗੱਲ।
ਤੇ ਜੇ ਕੁਲਬੀਰ ਜੀਰਾ ਆਉਂਦਾ, ਪਾਰਟੀ ਉਹਨੂੰ ਦਿੰਦੀ ਆ, ਉਹਨੇ ਪਹਿਲਾਂ ਵੀ ਇੱਥੋਂ ਚੋਣ ਲੜੀ ਆ, ਉਹ ਬੜਾ ਤੇਜ਼ ਤਰਾਰ ਲੀਡਰ ਆ ਸਾਡਾ, ਤੇ ਕੱਦ ਭਾਵੇਂ ਛੋਟਾ ਆ ਪਰ ਹੈਗਾ ਫਨੀਅਰ ਸੱਪ ਵਰਗਾ, ਤੇ ਜੇ ਉਹ ਲੜਦਾ ਤੇ ਅਸੀਂ ਉਹਦੀ ਮਦਦ ਕਰਾਂਗੇ ਠੋਕ ਕੇ ਪੂਰੀ।
ਹੂੰ ਹੂੰ
ਤੇ ਮੈਂ ਤੇ ਪਾਰਟੀ ਨੇ ਜੇ ਉਹਦੇ ਬਾਰੇ ਵਿਚਾਰ ਵੀ ਕੀਤੀ ਤੇ ਮੈਂ ਪਾਰਟੀ ਨੂੰ ਆਪ ਕਹੂੰਗਾ, ਤੇ ਜਿਹੜੇ ਮੇਰੇ 5-6 ਭਰਾ ਟਿਕਟ ਮੰਗਦੇ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਵੀ ਆਪਾਂ ਕੁਲਬੀਰ ਸਿੰਘ ਜੀਰਾ ਹੀ ਲੜਾਈਏ।
ਪਰ ਲੋਕ ਸਭਾ ਚੋਣਾਂ ਵੀ ਹੋਈਆਂ ਨੇ, ਉਹਦੇ ਵਿੱਚ ਵੀ ਬੜਾ ਵੱਖਰਾ ਜਿਹੜਾ ਰਿਜ਼ਲਟ ਦੇਖਣ ਨੂੰ ਮਿਲਿਆ। ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਚਾਹੇ ਆਮ ਆਦਮੀ ਪਾਰਟੀ ਆ ਗਈ ਨਵੀਂ ਬਦਲਾਅ ਵਾਲੀ ਸਰਕਾਰ ਜਿਹੜੀ ਕਹਿੰਦੀ ਸੀਗੀ, ਉਹ ਵੀ ਕਿਤੇ ਨਾ ਕਿਤੇ ਲੋਕਾਂ ਨੇ ਇੱਕ ਪਾਸੇ ਰੱਖ ਦਿੱਤੀ, ਤੇ ਹੁਣ ਆਜ਼ਾਦ ਧੜਾ ਵੀ ਆ ਰਿਹਾ ਤਰਨ ਤਾਰਨ ਦੇ ਵਿੱਚ। ਆਜ਼ਾਦ ਧੜਾ ਕਹਿੰਦਾ ਸੀ ਵੀ ਆਪਣਾ ਕੈਂਡੀਡੇਟ ਰੱਖਾਂਗੇ, ਗੱਲਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲੱਗਦਾ ਨਹੀਂ ਹੈ ਫਿਰ ਕਿਤੇ ਰਵਾਇਤੀ ਪਾਰਟੀਆਂ ਤੋਂ ਲੋਕਾਂ ਨੇ ਪਹਿਲਾਂ ਹੀ ਕਿਹਾ ਸਾਡਾ ਮੋਹ ਭੰਗ ਹੋਇਆ, ਆਮ ਆਦਮੀ ਪਾਰਟੀ ਬਦਲਾਅ ਵਾਲੀ ਆ, ਉਹਨਾਂ ਦੇ ਵੀ ਖਿਲਾਫ ਹੁਣ ਲੋਕੀ ਬੋਲਣਾ ਸ਼ੁਰੂ ਕਰ ਦਿੱਤਾ, ਤੇ ਫਿਰ ਲੱਗਦਾ ਨਹੀਂ ਹੈ ਕਿ ਦੂਜੇ ਪਾਸੋਂ ਕਿਤੇ ਕੋਈ ਨਵਾਂ ਹੀ ਕੋਈ ਹੋਰ ਨਾ ਕਿਤੇ ਚਿਹਰਾ ਵੱਡਾ ਆ ਕੇ ਬੈਠ ਜਾਵੇ ਤੇ ਉਹ MLA ਬਣ ਸਕਦਾ ਤਰਨ ਤਾਰਨ ਦਾ?
ਨਹੀਂ ਨਹੀਂ, ਲੋਕਾਂ ਦਾ ਜਿਹੜਾ ਸਾਰੇ Punjab ਦੇ ਵਿੱਚ ਝੁਕਾਅ ਆ ਉਹ ਕਾਂਗਰਸ ਵੱਲੇ ਆ। ਇੱਥੇ ਹੁਣ ਮੈਂ ਰੋਜ਼ ਪਿੰਡਾਂ 'ਚ, ਅੱਜ ਵੀ ਆਪਾਂ ਪਿੰਡਾਂ 'ਚ ਹੀ ਹਾਂ, ਹੁਣ ਵੀ ਪਿੰਡਾਂ 'ਚ ਬੈਠੇ ਹਾਂ, ਰੋਜ਼ ਪਿੰਡਾਂ 'ਚ ਜਾਈਦਾ ਆ, ਲੋਕਾਂ ਦਾ ਕਾਂਗਰਸ ਵੱਲੇ ਝੁਕਾਅ ਆ, ਸਿਰਫ ਕੈਂਡੀਡੇਟ ਦੀ ਵੇਟ ਕਰ ਰਹੇ ਆ ਲੋਕ। ਤੇ ਹੁਣ ਆਮ ਆਦਮੀ ਨੇ ਤੇ ਜੋ 3.5 ਸਾਲਾਂ 'ਚ ਕੁਛ ਨਹੀਂ ਕੀਤਾ, ਹੁਣ ਹੋਰ 5 ਮਹੀਨੇ ਲੰਘ ਗਏ ਨੇ, ਉਹਨੇ ਚਿਰ ਨੂੰ 4 ਸਾਲ ਹੋਏ ਨੇ ਸਰਕਾਰ ਨੂੰ। 4 ਸਾਲਾਂ ਦੇ ਵਿੱਚ ਦੱਸੋ ਤਰਨ ਤਾਰਨ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਦਿੱਤੀਆਂ, ਕਿੰਨੀਆਂ ਕੁ ਤਰਨ ਤਾਰਨ ਦੇ ਵਿੱਚ ਉਹਨਾਂ ਗਲੀਆਂ ਨਾਲੀਆਂ ਬਣਾਈਆਂ ਜਾਂ ਲੋਕ ਟਾਈਲਾਂ ਲਾਈਆਂ ਜਾਂ ਕੀ ਕੀਤਾ ਉਹਨਾਂ ਨੇ, ਕਿੰਨੇ ਕੁ ਟਰਾਂਸਫਾਰਮ ਕਨੈਕਸ਼ਨ ਕੀ ਦਿੱਤਾ? ਕੁਛ ਵੀ ਨਹੀਂ ਦਿੱਤਾ। ਕਿਸੇ ਪਿੰਡ ਵੀ ਆਪਾਂ ਜਾਂਦੇ, ਸਾਰੇ ਲੋਕ ਰੋਂਦੇ ਆ। ਸਾਡੇ ਬਹਾਦਰ ਲੋਕ ਨੇ ਇਹ, ਪੂਰੇ ਮਤਲਬ ਜੁਰਤ ਵਾਲੇ ਲੋਕ ਨੇ। ਅੱਗੇ ਕਿਸ ਤਰ੍ਹਾਂ ਮੁਗਲਾਂ ਨੂੰ ਰੋਕਦੇ ਰਹੇ ਆ, ਬੜੀਆਂ ਹਨੇਰੀਆਂ ਆਈਆਂ ਨੇ, ਸਾਡੇ ਦਲੇਰ ਲੋਕ ਨੇ, ਇਹਨਾਂ ਨੇ ਆਮ ਆਦਮੀ ਦੀ ਕੀ ਪਰਵਾਹ ਕਰਨੀ? ਇਹ ਲਾਲਚ ਲੂਲਚ ਦੇਣਗੇ, ਜੋ ਮਰਜ਼ੀ ਦਿੱਤੀ ਫਿਰਨ, ਪਰ ਮੈਨੂੰ ਪੂਰੀ ਉਮੀਦ ਆ ਵੀ ਸਾਡੇ ਲੋਕ ਸਾਡੇ ਨਾਲ ਹੀ ਖੜਨਗੇ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਹੀ ਜਿਤਾਉਣਗੇ।
ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਆ ਕਿ ਇਹ ਤੇ ਆਪ ਵਰਸਿਸ ਆਲ ਹੋ ਗਿਆ, ਆਮ ਆਦਮੀ ਪਾਰਟੀ ਦੇ ਖਿਲਾਫ ਨੇ। ਪਹਿਲਾਂ ਕਹਿੰਦੇ ਸੀਗੇ ਕਾਂਗਰਸ ਵਾਲੇ ਵੱਡੀ ਮੱਛੀ ਨੂੰ ਹੱਥ ਨਹੀਂ ਪਾਉਂਦੇ, ਕਹਿੰਦੇ ਜੇ ਪਾ ਲਿਆ ਤੇ ਹੁਣ ਇਹੀ ਚੀਕਾਂ ਮਾਰੀ ਜਾਂਦੇ ਆ, ਕਹਿੰਦੇ ਪ੍ਰਤਾਪ ਬਾਜਵਾ ਖਿਲਾਫ ਹੋ ਗਏ ਆਮ ਆਦਮੀ ਪਾਰਟੀ ਦੇ, ਜਿਹੜੇ ਸੁਖਪਾਲ ਸਿੰਘ ਖਹਿਰਾ ਤੁਹਾਡੇ ਉਹ ਖਿਲਾਫ ਹੋ ਗਏ ਆ, ਕਹਿੰਦੇ ਹੁਣ ਇਹ ਕਿ ਵਿਰੋਧ ਕਰਦੇ? ਪਹਿਲਾਂ ਕਹਿੰਦੇ ਸੀਗੇ ਵਿਰੋਧ ਇਹ ਸੀਗਾ ਕਿ ਵੱਡੀ ਮੱਛੀ ਨੂੰ ਹੱਥ ਨਹੀਂ ਪਾਉਂਦੇ, ਕਹਿੰਦੇ ਪਾ ਲਿਆ ਤਾਂ ਹੁਣ ਕਾਹਦਾ ਵਿਰੋਧ ਹੈ? ਕਹਿੰਦੇ ਚਰਨਜੀਤ ਸਿੰਘ ਚੰਨੀ ਵੇਲੇ ਕਾਰਵਾਈ ਕਰਨ ਦੀ ਗੱਲ ਕਰਦੇ, ਹੁਣ ਚੰਨੀ ਸਾਹਿਬ ਵੀ ਖਿਲਾਫ ਹੋ ਗਏ।
ਯਾਰ 3.5 ਸਾਲ ਹੋ ਗਏ ਆ, 2 ਮਹੀਨੇ ਜਦੋਂ ਸਰਕਾਰ ਬਣੀ ਸੀ, ਬਣਦਿਆਂ ਸਾਰ ਹੀ ਪਾ ਲੈਂਦੇ। ਹੁਣ ਇਹ ਫੇਰ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਮਤਲਬ ਡਰਾਮਾ ਜਿਹਾ ਕਰਕੇ ਵੀ ਅਸੀਂ ਆਹ ਕੀਤਾ ਜੇ ਸਾਨੂੰ ਲੋਕ ਘਰੇ, ਲੋਕ ਬਹੁਤ ਸਿਆਣੇ ਹੋ ਗਏ ਹੁਣ, ਲੋਕਾਂ ਨੂੰ ਸਭ ਪਤਾ ਆ। ਦੂਜੀ ਜੇ ਪਹਿਲਾਂ ਨਹੀਂ ਕੁਛ ਨਿਕਲਿਆ ਤੇ ਹੁਣ ਉਹ 'ਚੋਂ ਕੀ ਨਿਕਲਣਾ, ਜੋ ਹਾਲਾਤ ਆ ਮਤਲਬ ਹੋਰ 4 ਮਹੀਨਿਆਂ ਨੂੰ ਜੇ ਅਗਲਾ ਫੇਰ ਆ ਗਿਆ। ਦੂਜੀ ਗੱਲ ਆ, ਸਿਰਫ 3.5 ਸਾਲਾਂ ਬਾਅਦ ਹੱਥ ਪਾਉਣਾ ਇਹ ਗਲਤ ਆ, ਇਹ ਉਦੋਂ ਪਾਉਣਾ ਚਾਹੀਦਾ ਸੀ ਜਦੋਂ ਸਰਕਾਰ ਬਣਦੀ ਆ।
ਕੇਜਰੀਵਾਲ ਸਾਹਿਬ ਦਾ ਉਦੋਂ ਬਿਆਨ ਸੀਗਾ।
ਦੂਸਰੀ ਗੱਲ, ਫੜਨ ਦਾ ਤਰੀਕਾ ਗਲਤ ਸੀ ਇਹਨਾਂ ਦਾ। ਮੈਨੂੰ ਜਾਪਦਾ ਵੀ ਜਿਹੜਾ ਚੰਬਲ ਦਾ ਡਾਕੂ ਸੀ ਗੱਬਰ ਸਿੰਘ ਜਾਂ ਫੂਲਨ ਦੇਵੀ, ਉਹਨੂੰ ਨਹੀਂ ਇੰਨੀ ਪੁਲਿਸ ਨਾਲ ਘੇਰਾ ਪਿਆ ਜਿੰਨਾ ਇਹ ਦੋ ਆਪਾਂ ਕਲੱਬ ਸਭ ਜਾਮ ਕਰਤੀਆਂ ਤੇ ਆਲੇ ਦੁਆਲਿਆਂ ਤੇ ਉਹਨੂੰ ਸਾਦੇ ਤਰੀਕੇ ਨਾਲ ਸੱਦ ਕੇ ਉੱਥੇ ਕਰਕੇ ਤੇ ਬਹਾ ਲੈਂਦੇ। ਬਾਕੀ ਆਹ 3.5 ਸਾਲ ਲੇਟ ਕੀਤੀ ਹੈ, ਇਹ ਕਿਉਂ ਕੀਤੀ ਹੈ?
ਕੇਜਰੀਵਾਲ ਸਾਹਿਬ ਜਦੋਂ ਸੱਤਾ 'ਚ ਆਉਣਾ ਸੀਗਾ, ਕਹਿੰਦੇ ਸੀਗੇ ਜਦੋਂ ਇਲੈਕਸ਼ਨ ਹੋ ਗਈ ਹੈ, 5, 7, 10 ਦਿਨ ਬਾਅਦ ਸਹੁੰ ਚੁੱਕ ਸਮਾਗਮ ਹੋ ਜਾਣਾ ਤੇ ਉਸ ਤੋਂ ਇੱਕ ਹਫ਼ਤੇ ਬਾਅਦ ਮਜੀਠੀਆ ਜੇਲ੍ਹ 'ਚ ਹੋਏਗਾ। ਫਿਰ ਬਾਅਦ 'ਚ ਮਜੀਠੀਆ ਕੋਲੋਂ ਮਾਫੀ ਮੰਗਣੀ ਪਈ। ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਮਜੀਠੀਆ ਤੇ ਜੱਦੀ ਰੀਜ਼ ਹੈ, ਉਹਦੇ ਤੋਂ ਕੋਈ ਇਸ ਤਰੀਕੇ ਦਾ ਕੰਮ ਲੱਭਣਾ ਨਹੀਂ। ਇਹਨਾਂ ਨੂੰ ਜੇ ਇਨਕੁਆਇਰੀ ਕਰਨੀ ਸੀਗੀ, ਪੁਰਾਣੇ ਬਿਆਨ ਹੈਗੇ ਆ, ਉਹਦੇ ਤੇ ਕਰਦੇ। ਨਵਾਂ ਜਿਹੜਾ ਇਹਨਾਂ ਨੇ ਇੱਕ ਸ਼ੋਸ਼ਾ ਛੇੜਤਾ ਵਿਜੀਲੈਂਸ ਨੂੰ ਲਿਆ ਕੇ, ਉਹਨਾਂ ਦੇ ਵਿੱਚ ਐਨਸੀਬੀ ਜੇਕਰ ਮੰਗਦੀ ਪਈ ਆ ਕਾਰਵਾਈ, ਕਹਿੰਦੇ ਆ ਕਿ ਭਾਜਪਾ ਵੀ ਬਚਾਉਣਾ ਚਾਹੁੰਦੀ ਹੈ, ਕਾਂਗਰਸ ਵੀ ਮਜੀਠੀਆ ਨੂੰ ਬਚਾਉਣਾ ਚਾਹੁੰਦੀ ਹੈ, ਇਹ ਰਲੇ ਹੈ ਤੇ ਆਮ ਆਦਮੀ ਪਾਰਟੀ ਜਿਹੜਾ Punjab ਨੂੰ ਰੰਗਲਾ ਬਣਾਉਣ ਦਾ ਸੁਪਨਾ ਦੇਖਦੀ ਹੈ, ਇਹਨਾਂ ਕੋਲ ਜਰਿਆ ਨਹੀਂ ਜਾਂਦਾ।
ਕੋਈ ਨਹੀਂ ਰਲਿਆ, ਕੋਈ ਰਲੇ ਨਹੀਂ ਅਸੀਂ, ਨਾ ਕਾਂਗਰਸ ਦਾ ਕੋਈ ਲੀਡਰ ਰਲਿਆ, ਨਾ ਕੋਈ ਸਾਡੀ ਪਾਰਟੀ ਰਲੀ ਹੈ, ਬਿਲਕੁਲ ਨਹੀਂ ਰਲੀ। ਅਸੀਂ ਇਸ ਘਟਨਾਕ੍ਰਮ ਜਿਸ ਤਰ੍ਹਾਂ ਇਹਨਾਂ ਡਰਾਮਾ ਜਿਹਾ ਰਚਿਆ, ਇੰਨੀ ਪੁਲਿਸ ਲਿਆਣ ਕੇ, ਉਹ ਗਲਤ ਆ ਕੰਮ। ਉਹ ਤਰੀਕੇ ਨਾਲ ਉਹਨੂੰ ਅਰੈਸਟ ਕਰਦੇ ਤੇ ਕਰਦੇ ਅੱਜ ਤੋਂ 3.5 ਸਾਲ ਪਹਿਲਾਂ, ਜਦੋਂ ਕੇਜਰੀਵਾਲ ਜੀ ਨੇ ਕਿਹਾ ਸੀ ਹਫ਼ਤੇ ਪਿੱਛੋਂ ਅਸੀਂ ਕਰ ਲਾਂਗੇ, 3.5 ਸਾਲ ਪਹਿਲਾਂ ਕਰਦੇ, ਹੁਣ ਨੂੰ ਕੱਟੀ ਕੱਟਾ ਨਿਕਲ ਜਾਂਦਾ। ਇਹਨਾਂ ਨੇ ਐ ਚੋਣਾਂ ਦੇ ਨੇੜੇ ਆਣ ਕੇ ਉਹਨਾਂ ਨੂੰ ਕੀਤਾ ਆ, ਪਰ ਇਹਨਾਂ ਨੂੰ ਪਤਾ ਨਹੀਂਗਾ ਵੀ ਇਹ ਵੀ ਇਹਨਾਂ ਦੇ ਉਲਟ ਪੈ ਜਾਊਗਾ। ਜੇ 4 ਜਾਂ 5 ਮਹੀਨੇ ਪਿੱਛੋਂ ਜ਼ਮਾਨਤ ਹੋ ਗਈ, ਉਹ ਫਿਰ ਬਾਹਰ ਆ ਗਿਆ, ਫਿਰ ਕੀ ਕਰਨਗੇ? ਫਿਰ ਕੀ ਕਰਨਗੇ ਦੱਸੋ ਮਤਲਬ?
ਮੰਨਦੇ ਕਾਂਗਰਸ ਪਾਰਟੀ ਕੀ ਕਹਿੰਦੀ ਹੈ, ਬਦਲਾਖੋਰੀ ਹੈ ਜਾਂ ਕਾਰਵਾਈ ਜਿਹੜੀ ਹੈ ਉਹ ਕਰਨੀ ਜਾਇਜ਼ ਨਹੀਂ ਸੀ? ਕੀ ਕਾਂਗਰਸ ਪਾਰਟੀ ਵਿੱਚ ਕੀ ਗੱਲਾਂ ਹੋ ਰਹੀਆਂ ਨੇ ਇਹਨੂੰ ਲੈ ਕੇ? ਕੁੰਵਰ ਵਿਜੇ ਪ੍ਰਤਾਪ ਨੂੰ ਵੀ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਕਿਉਂਕਿ ਲਗਾਤਾਰ ਵਿਰੋਧ ਕਰਦੇ ਸੀਗੇ। ਕਿਤੇ ਨਾ ਕਿਤੇ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਬਿਆਨ ਦਿੱਤਾ। ਗੱਲ ਕਰੀਏ ਜੇਕਰ ਉਹਨਾਂ ਨੇ ਮਜੀਠੀਏ ਦੇ ਹੱਕ 'ਚ ਉਹਨਾਂ ਗੱਲ ਕਰ ਦਿੱਤੀ, ਕੇਜਰੀਵਾਲ ਤੇ ਸਵਾਲ ਚੁੱਕੇ ਕਿ ਇਹਨਾਂ ਦੀ ਤੇ ਜਿਹੜੀ ਹਾਈ ਕਮਾਨ ਸੀਗੀ ਆਮ ਆਦਮੀ ਪਾਰਟੀ ਦੀ, ਉਹੀ ਹਾਰ ਗਈ, ਪਾਰਟੀ ਦੀ ਹੋਂਦ ਹੀ ਨਹੀਂ ਰਹੀ, ਪਾਰਟੀ ਦਾ ਵਜੂਦ ਨਹੀਂ ਹੈ ਤੇ ਮੈਨੂੰ ਪਾਰਟੀ 'ਚੋਂ ਕੀ ਕੱਢਣਗੇ? ਇਹ ਸਵਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਖੜੇ ਕੀਤੇ ਤੇ ਕਾਂਗਰਸ ਹੁਣ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਖੜੀ ਹੈ।
ਕੁੰਵਰ ਵਿਜੇ ਪ੍ਰਤਾਪ ਇੱਕ ਇਮਾਨਦਾਰ ਤੇ ਵਧੀਆ ਲੀਡਰ ਆ। ਉਹਨੇ ਆਪਣੀ 9 ਸਾਲ ਅਜੇ ਨੌਕਰੀ ਰਹਿੰਦੀ, ਡੀਜੀਪੀ ਤੱਕ ਜਾਣਾ ਸੀ। ਇਹਨਾਂ ਦੀਆਂ ਗੱਲਾਂ 'ਚ ਆ ਕੇ, ਇਹਨਾਂ ਦੇ ਮਗਰ ਲੱਗ ਕੇ ਉਹਨੇ ਆਪਣੀ ਨੌਕਰੀ ਛੱਡ ਦਿੱਤੀ। ਉਹਦਾ ਚਿਹਰਾ ਇਹਨਾਂ ਸਾਰੇ Punjab 'ਚ ਵਰਤਿਆ। ਸਾਰੇ Punjab ਦੇ 'ਚ ਹਰ ਇੱਕ ਹਲਕੇ 'ਚ ਹਰ ਇੱਕ ਐਮਐਲਏ ਜਿਹੜਾ ਇਹਨਾਂ ਦੇ ਕੈਂਡੀਡੇਟ ਸੀ, ਉਹਦੀ ਫੋਟੋ ਨਾਲ ਲਾਈ, ਹਰ ਇੱਕ ਸਟੇਜ ਤੇ ਉਹਨੂੰ ਬੁਲਾਇਆ। ਉਹਦੀ ਬਦੌਲਤ ਅੱਜ ਇਹ ਰਾਜ ਭੋਗ ਰਹੇ ਨੇ। ਤੇ ਬਾਅਦ ਦੇ ਵਿੱਚ ਉਹਨੂੰ ਪਿੱਛੇ ਕਰਤਾ। ਪਹਿਲਾਂ ਉਹਨੂੰ ਗ੍ਰਹਿ ਮੰਤਰੀ ਬਣਾਉਣ ਦੀਆਂ ਕਹਿੰਦੇ ਸੀ, ਬਾਅਦ ਦੇ ਵਿੱਚ ਉਹਨੂੰ ਪਿੱਛੇ ਕਰਤਾ। ਉਹਨਾਂ ਨੇ ਵੀ ਇਹੋ ਹੀ ਕਿਹਾ ਆ ਵੀ ਜੇ ਉਹਨੇ ਕੋਈ ਗਲਤ ਕੀਤਾ ਤੇ ਉਦੋਂ ਫੜਦੇ ਉਹਨੂੰ।
ਅਸੀਂ ਵੀ ਜੇ ਉਹਨੇ ਕੋਈ ਗਲਤ ਕੰਮ ਕੀਤਾ, ਅਸੀਂ ਵੀ ਕਹਿੰਦੇ ਆ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ 3.5 ਸਾਲ ਬਾਅਦ ਕਿਉਂ? ਉਦੋਂ ਜਦੋਂ ਸਰਕਾਰ ਬਣੀ 2 ਮਹੀਨੇ ਬਾਅਦ ਫੜ ਲੈਂਦੇ। ਹੁਣ ਸਵਾਦ ਫੇਰਿਆ ਵੀ ਹੁਣ ਉਹਨੂੰ 1.5 ਸਾਲ ਤੱਕ ਨਿਕਲਣ ਨਾ ਦੇਣ, ਤੇ ਜੇ ਉਹ ਨਿਕਲ ਆਇਆ ਫਿਰ ਇਹ ਝੂਠੇ ਆ। ਹੁਣ ਤੇ ਐ ਲੜਾਈ ਜਿਹੜੀ ਆ ਕੰਢੇ ਤੇ ਆ ਨਾ ਹੁਣ, ਮਤਲਬ ਇਹ।
ਲੁਧਿਆਣਾ ਤੇ ਤਰਨ ਤਾਰਨ ਜਿਮਨੀ ਚੋਣਾਂ ਲੋਕ ਜੋੜਦੇ ਨੇ। ਲੋਕ ਕਹਿੰਦੇ ਆ ਕਿ ਸੈਮੀਫਾਈਨਲ ਕਹਿੰਦੇ ਸੀਗੇ ਤੇ ਫਾਈਨਲ ਪੂਰਾ Punjab 2027 ਵਿਧਾਨ ਸਭਾ ਚੋਣਾਂ ਦਾ ਮੰਨਿਆ ਗਿਆ ਕਿ ਜੇਕਰ ਇਹ ਸੈਮੀਫਾਈਨਲ ਲੁਧਿਆਣੇ ਵਾਲਾ ਝੋਲੀ ਪੈ ਗਿਆ ਤੇ 27 ਵੀ ਸਾਡੀ ਹੈ। ਤੇ ਤਰਨ ਤਾਰਨ ਦੇ ਵਿੱਚ ਜੋ ਕੁਝ ਮਾਹੌਲ ਬਣ ਰਿਹਾ, ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ ਹੁਣ ਤੋਂ ਹੀ, ਤੇ ਕੀ ਲੱਗਦਾ ਫਿਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇੱਥੋਂ ਕਿੰਨੀ ਕੁ ਸਟਰੋਂਗ ਨਜ਼ਰ ਆਉਂਦੀ ਹੈ ਤੁਹਾਨੂੰ? ਕਿਉਂਕਿ ਉੱਥੇ ਜਿਮਨੀ ਚੋਣ ਜਿੱਤ ਲਈ ਇਹਨਾਂ ਨੇ, ਜਿਹੜਾ ਵੱਡਾ ਕੰਮ ਸੀਗਾ ਵੈਸਟ ਦਾ। ਭਰਤ ਭੂਸ਼ਣ ਆਸ਼ੂ ਬਹੁਤ ਪਿੱਛੇ ਰਹਿ ਗਏ, ਲੀਡ ਚੰਗੀ ਲੈ ਗਏ, ਫਿਰ ਵੀ ਆਪਣਾ ਸੰਜੀਵ ਅਰੋੜਾ ਵੱਡੀ ਲੀਡ ਨਾਲ ਜਿੱਤ ਗਏ।
ਉਹ ਕੋਈ ਜਿਹੜੀ ਆ ਲੁਧਿਆਣੇ ਵਾਲੀ ਚੋਣ ਜਿਹੜੀ ਇਹਨਾਂ ਜਿੱਤੀ ਨਹੀਂ ਗੀ, ਉੱਥੇ ਤੇ ਸ਼ਰੇਆਮ ਧੱਕਾ ਹੋਇਆ, ਸ਼ਰੇਆਮ ਮਤਲਬ ਉੱਥੇ ਕੀ ਕੁਛ ਹੋਇਆ, ਗੁੰਡਾਗਰਦੀ ਹੋਈ ਆ, ਪੁਲਿਸ ਤੋਂ ਹੀ ਵੇਂਹਦੇ ਰਹੇ ਜੇ। ਆਸ਼ੂ ਜੀ ਸਾਡੇ ਜਿਹੜੇ ਆ ਉਹ ਪੁਲਿਸ ਦੇ ਨਾਲ ਕਿਸ ਤਰ੍ਹਾਂ ਹੱਥੋਂ ਪਾਈ ਹੁੰਦੇ ਸੀ, ਸ਼ਰੇਆਮ ਉੱਥੇ ਲੋਕਾਂ ਨੂੰ ਲਾਲਚ ਦਿੱਤੇ ਗਏ, ਕਈ ਕੁਛ ਉੱਥੇ ਵੰਡਿਆ ਗਿਆ, ਉਹ ਰੋਜ਼ ਕੋਈ ਨਾ ਕੋਈ ਚੀਜ਼ ਫੜ ਲਈਦੀ ਸੀ। ਉਹ ਕੋਈ ਚੋਣ ਮੈਂ ਜਿੱਤੀ ਨਾ ਉਹ ਸੈਮੀ ਫਾਈਨਲ ਆ ਤੇ ਨਾ ਉਹ ਕੋਈ ਚੋਣ ਨੂੰ ਮੈਂ ਜਿੱਤੀ ਚੋਣ ਗਿਣਦਾ ਆ। ਉਹ ਤੇ ਬਿਲਕੁਲ ਨਜਾਇਜ਼ ਢੰਗ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਦਬਾ ਕੇ 51% ਵੋਟ ਪਈ ਆ, ਧੱਕੇ ਦੇ ਨਾਲ ਜਿਹੜੀ ਆ ਆਪਦਾ ਸਾਰਾ ਸਰਕਾਰੀ ਤੰਤਰ ਜੰਤਰ ਲਾ ਕੇ ਉੱਥੇ ਪੁਲਿਸ ਪ੍ਰਸ਼ਾਸਨ ਦੇ ਜ਼ੋਰ ਨਾਲ ਇਹਨਾਂ ਨੇ ਉਹ ਜਿੱਤੀ ਆ। ਉਹਨੂੰ ਕੋਈ ਸੈਮੀ ਫਾਈਨਲ ਨਹੀਂ ਮੈਂ ਗਿਣਦਾ। ਸੈਮੀ ਫਾਈਨਲ ਜਿਹੜਾ ਉਹ 2027 'ਚ ਹੀ ਹੋਣਾ ਆ। ਜੇ ਫਰਵਰੀ 'ਚ ਚੋਣ ਆਉਂਦੀ ਆ, ਸੈਮੀ ਫਾਈਨਲ 2027 ਫਰਵਰੀ 'ਚ ਹੀ ਹੋਣਾ ਆ। ਉਦੋਂ ਕਾਂਗਰਸ ਪਾਰਟੀ 100 ਸੀਟ ਤੇ ਸਰਕਾਰ ਬਣਾਵੇਗੀ।
ਵੱਡੀ ਗੱਲ ਹੈ। ਜਾਂਦੇ ਜਾਂਦੇ ਮੇਰਾ ਸਵਾਲ ਹੈ, ਜਿਹੜੇ ਕੰਮ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਕਰ ਰਹੇ ਹਾਂ ਹਲਕੇ ਦੇ ਵਿੱਚ, ਚਾਹੇ ਤਰਨ ਤਾਰਨ ਹਲਕੇ ਦੀ ਗੱਲ ਕਰੀਏ, ਕਹਿੰਦੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬਹੁਤ ਕੰਮ ਹੋ ਰਹੇ ਹੈ, ਨੌਕਰੀਆਂ ਕਹਿੰਦੇ ਦਿੱਤੀਆਂ ਜਾ ਰਹੀਆਂ ਨੇ। ਚਲੋ ਨੌਕਰੀਆਂ ਤਾਂ ਤੁਸੀਂ ਕਿਹਾ ਇੱਥੇ ਨਹੀਂ ਮਿਲੀਆਂ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਕਹਿੰਦੇ ਬਿਜਲੀ ਮੁਫਤ ਦੇ ਰਹੇ ਹਾਂ, ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ, ਕਹਿੰਦੇ ਕਿਸਾਨਾਂ ਨੂੰ ਪਾਣੀ ਬੜਾ ਖੁੱਲ੍ਹਾ ਦਿੱਤਾ ਜਾ ਰਿਹਾ ਹੈ। ਕਹਿੰਦੇ ਅੱਗੇ ਤੇ ਪਾਣੀ ਨਹੀਂ ਸੀ ਹੁੰਦਾ ਤੇ ਕਹਿੰਦੇ ਹੁਣ ਤੇ ਕਿਸਾਨਾਂ ਨੂੰ ਮੋਟਰਾਂ ਵੀ ਜ਼ਿਆਦਾ ਛੱਡਣ ਦੀ ਲੋੜ ਨਹੀਂ, ਪਾਣੀ ਤੇ ਆਈ ਜਾਂਦਾ, ਖੁੱਲ੍ਹਾ ਪਾਣੀ ਹੈ। ਖਜ਼ਾਨੇ ਕਹਿੰਦੇ ਭਰੇ ਪਏ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ, Punjab ਕਹਿੰਦੇ ਬਹੁਤ ਵਧੀਆ ਸਥਿਤੀ ਦੇ ਵਿੱਚ ਹੈ। ਤੁਸੀਂ ਕਿੱਦਾਂ ਦੇਖਦੇ ਹੋ ਜਿਹੜੇ ਦਾਅਵੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਹੈ, ਜਿਹੜੇ Punjab ਦੇ ਖਜ਼ਾਨੇ ਭਰਨ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਜਿਹੜੇ ਕਿਸਾਨਾਂ ਦੀ ਖੁਸ਼ਹਾਲੀ ਦੀ ਗੱਲ ਕੀਤੀ ਜਾਂਦੀ ਹੈ?
ਖਜ਼ਾਨੇ ਕਿੱਥੇ ਭਰੇ ਆ? ਹੁਣ ਤੇ ਜੇ ਕੱਲ੍ਹ ਜੇ ਦੱਸਣ ਡਿਆ ਸੀ ਇਹਨਾਂ ਦਾ ਵਿੱਤ ਮੰਤਰੀ, 8500 ਕਰੋੜ ਦਾ ਕਰਜ਼ਾ ਹੋਰ ਲੈ ਲਿਆ ਆ। ਉਦੋਂ ਪਹਿਲਾਂ ਕਿੰਨੀ ਵਾਰ ਇਹਨਾਂ ਕਰਜ਼ਾ ਲਿਆ ਆ? ਮੈਂ ਹੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਜੇ ਸਾਡੀ ਸਟੇਟ ਤੇ 2.75 ਲੱਖ ਕਰੋੜ ਦਾ ਪਹਿਲਾਂ ਕਰਜ਼ਾ ਸੀ, ਇੰਨਾ ਹੋਰ ਇਹ ਪੰਜਾਂ ਉਹ ਤੇ 17 ਸਾਲਾਂ 'ਚ ਚੜ੍ਹਿਆ, ਇਹ 5 ਸਾਲਾਂ 'ਚ ਇੰਨਾ ਹੋਰ ਚੜ੍ਹਾ ਕੇ ਜਾਣਗੇ। ਤੇ ਤੁਸੀਂ ਹੁਣ ਸਾਰਾ ਜੋੜ ਲਾ ਲਓ ਕਿੰਨਾ ਆ, 8500 ਤੇ ਇਹਨਾਂ ਨੇ ਕੱਲ੍ਹ ਲਿਆ। ਇਸ ਕਰਕੇ ਪਾਣੀ ਪਹਿਲਾਂ ਵੀ ਆਉਂਦਾ ਸੀ, ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਸਾਨੂੰ ਮੋਟਰਾਂ ਬੰਦ ਕਰਨੀਆਂ ਪੈਂਦੀਆਂ ਸੀ। ਤੁਸੀਂ ਯਾਦ ਕਰੋ ਉਹ ਦਿਨ ਜਾਂ ਕਿਸੇ ਜ਼ਿਮੀਂਦਾਰ ਨੂੰ ਪੁੱਛੋ, ਉਦੋਂ ਵੀ ਵਧੀਆ ਪਾਣੀ ਆਉਂਦਾ ਸੀ। ਹਰ ਇੱਕ ਸਰਕਾਰ ਦਿੰਦੀ ਆ, ਸਾਡੀ ਸਰਕਾਰ ਨੇ ਵੀ ਦਿੱਤਾ ਸੀ। ਅਗਾਂਹ ਜੋ ਸਾਡੀ ਸਰਕਾਰ ਫੇਰ ਆਊਗੀ, ਫੇਰ ਪਾਣੀ ਦਿਆਂਗੇ, ਫੇਰ ਬਿਜਲੀ ਦਿਆਂਗੇ। ਉਹ ਸਭ ਕੁਝ ਸਰਕਾਰਾਂ ਦਾ ਕੰਮ ਹੁੰਦਾ ਦੇਣਾ, ਉਹ ਕੋਈ ਏਡੀ ਵੱਡੀ ਗੱਲ ਨਹੀਂ ਗੀ। ਪਰ ਕਰਜ਼ਾਈ ਜਿਹੜੀ ਸਟੇਟ ਆ ਉਹ ਬਹੁਤ ਜ਼ਿਆਦਾ ਕਰ ਦਿੱਤੀ ਗਈ ਆ, ਕਰਜ਼ਾ ਇਹਨਾਂ ਬਹੁਤ ਜ਼ਿਆਦਾ ਫੇਰ ਲੈ ਲਿਆ।
ਕਿਰਨਜੀਤ ਮਿੱਠਾ ਨੂੰ ਜੇਕਰ ਟਿਕਟ ਮਿਲਦੀ ਹੈ ਤੇ ਕੀ ਸੁਪਨੇ ਨੇ ਹਲਕੇ ਨੂੰ ਲੈ ਕੇ, ਕਿਹੜੇ ਵਿਕਾਸ ਕਾਰਜ ਕਰਨੇ ਨੇ? ਕਿਉਂਕਿ ਲੋਕ ਨਵੀਂ ਉਮੀਦ ਲੈ ਕੇ ਆਉਣਗੇ ਤੁਹਾਨੂੰ। ਜਿੰਨਾ ਸਮਾਂ ਹੋ ਗਿਆ ਸਿਆਸਤ ਦੇ ਵਿੱਚ, ਜਿੰਨੇ ਲੋਕ ਤੁਹਾਡੇ ਨਾਲ ਜੁੜੇ ਹੈ, ਉਮੀਦਾਂ ਵੀ ਉਨੀਆਂ ਜੁੜੀਆਂ ਨੇ ਨਾਲ। ਕਿਸਾਨਾਂ ਦੇ ਨਾਲ ਤੁਹਾਨੂੰ ਜੋੜਿਆ ਜਾਂਦਾ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ ਕਿਤੇ ਨਾ ਕਿਤੇ ਜਦੋਂ ਤੁਸੀਂ ਇਕੱਠ ਕਰਦੇ ਹੋ, ਜਦੋਂ ਕਿਸਾਨ ਆ ਕੇ ਬਹਿੰਦੇ ਆ, ਜਥੇਬੰਦੀਆਂ ਬਹਿੰਦੀਆਂ ਨੇ, ਕਿਉਂਕਿ ਇਹਨਾਂ ਸਮਿਆਂ ਦੇ ਵਿੱਚ ਜਦੋਂ ਦਾ ਇਹ ਬੀਜੇਪੀ ਵੱਲੋਂ ਕਾਨੂੰਨ ਬਣਾਏ ਗਏ ਸੀਗੇ ਤਿੰਨ, ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਐਮਐਸਪੀ ਦੀ ਗੱਲ ਹੋਈ ਹੈ, ਉਸ ਤੋਂ ਬਾਅਦ ਧਰਨੇ ਜਿੰਨੇ ਲੱਗੇ, ਨਵੀਂ ਜਥੇਬੰਦੀਆਂ ਕਿਸਾਨਾਂ ਦੀਆਂ ਬਹੁਤ ਪੈਦਾ ਹੋ ਗਈਆਂ। ਤੁਹਾਡੇ ਨਾਲ ਕੀ ਸੰਬੰਧ ਨੇ ਜਥੇਬੰਦੀਆਂ ਦੇ, ਕੀ ਲੋਕਾਂ ਦੀਆਂ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਨੇ, ਤੁਹਾਡੇ ਸੁਪਨੇ ਕੀ ਨੇ ਹਲਕੇ ਨੂੰ ਲੈ ਕੇ? ਜੇਕਰ ਟਿਕਟ ਮਿਲਦੀ ਹੈ ਤੇ ਕਿੰਨਾ ਕੁ ਆਪਣੇ ਆਪ ਤੇ ਵਿਸ਼ਵਾਸ ਹੈਗਾ ਕਿਰਨਜੀਤ ਮਿੱਠਾ ਨੂੰ?
ਜੇ ਮੈਨੂੰ ਪਰਮਾਤਮਾ ਬਣਾਉਂਦਾ ਆ, ਮੇਰੇ ਤੋਂ ਸੇਵਾ ਲੈਂਦਾ, ਤੇ ਮੈਂ ਪੂਰੀ ਇਮਾਨਦਾਰੀ ਨਾਲ ਜੋ ਕੰਮ ਇੱਥੇ 1947 ਤੋਂ ਲੈ ਕੇ ਅੱਜ ਤੱਕ ਹੋਏ ਨਹੀਂ ਗੇ, ਪਿੰਡਾਂ ਦੇ ਵਿੱਚ ਮਾੜਾ ਹਾਲ ਹੈ, ਸ਼ਹਿਰ 'ਚ ਮਾੜਾ ਹਾਲ ਆ, ਸਾਰਾ ਪੂਰਾ ਜ਼ੋਰ ਲਾ ਕੇ ਆਪਣਾ ਪੂਰਾ ਜਿੰਨੀ ਮੇਰੇ ਕੋਲ ਪਾਵਰ ਹੋਊਗੀ ਉਹਦੇ ਨਾਲ ਵੱਧ ਤੋਂ ਵੱਧ ਅਸੀਂ ਲੋਕਾਂ ਦਾ ਜਿਹੜਾ ਕੰਮ ਕਰਵਾਵਾਂਗੇ, ਹਲਕੇ ਦਾ ਵਿਕਾਸ ਕਰਾਂਗੇ।
ਫਿਰੌਤੀਆਂ ਨੂੰ ਲੈ ਕੇ ਡਰਦੇ ਅੱਜ ਦੁਕਾਨਦਾਰ, ਗੋਲੀਆਂ ਚੱਲਦੀਆਂ ਨੇ, ਕ੍ਰਾਈਮ ਦੀ ਸਥਿਤੀ ਵੀ ਮਾੜੀ ਹੈ।
ਅਤੇ ਉਹਦਾ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੱਧ ਤੋਂ ਵੱਧ ਸਰਕਾਰ ਮੁੱਦਾ ਉਠਾਵਾਂਗੇ ਵੀ ਇਹ ਕੀ ਆ, ਲੋਕਾਂ ਨੂੰ ਜਿਹੜਾ ਆ ਲੋਕ ਆਪਦੀ ਸੁੱਖ ਨੀਂਦ ਦੀ ਜਿਹੜੀ ਆ, ਜਿਸ ਤਰ੍ਹਾਂ ਕਾਂਗਰਸ ਵੇਲੇ ਸੌਂਦੇ ਸੀ ਵਧੀਆ ਹੀ ਮਾਹੌਲ, ਉਸ ਤਰ੍ਹਾਂ ਦਾ ਹੀ ਮਾਹੌਲ ਫੇਰ ਹੋਵੇਗਾ ਜਦੋਂ ਸਾਡੀ ਸਰਕਾਰ ਆਊਗੀ। ਅਤੇ ਉਦੋਂ ਐ ਵਧੀਆ ਤਰੀਕੇ ਨਾਲ ਸਾਰਾ ਲੋਕਾਂ ਨੂੰ, ਲੋਕੀ ਆਪ ਵੇਖਣਗੇ ਵੀ ਸਾਨੂੰ ਇਹੋ ਜਿਹੇ ਬੰਦੇ ਜਿਹੜੇ ਆ ਕਾਂਗਰਸ ਦੇ ਵਿੱਚ ਮਿਲਣੇ ਚਾਹੀਦੇ ਆ, ਅਤੇ ਸਾਰਾ ਵਧੀਆ ਤਰੀਕੇ ਨਾਲ ਲੋਕਾਂ ਦਾ ਵਿਕਾਸ ਕਰਾਵਾਂਗੇ।
ਅਪੀਲ ਕਰਨਾ ਚਾਹੁੰਦੇ ਹੋ ਵੀ ਲੋਕਾਂ ਨੂੰ, ਜਿਸ ਤਰੀਕੇ ਦਾ ਹੁਣ ਮਾਹੌਲ ਬਣਦਾ ਜਾ ਰਿਹਾ, ਸਿਆਸਤ ਭਖਣੀ ਹੈ, ਜੋ ਪਿੱਛੇ ਜੇ ਹੋਇਆ ਸਿਆਸਤ ਚੱਲ ਰਹੀ ਹੈ, ਜਿਸ ਤਰੀਕੇ ਦਾ ਮਾਹੌਲ ਹੁਣ ਭਖ ਰਿਹਾ ਸਿਆਸਤ ਨੂੰ ਲੈ ਕੇ, ਜਿਮਨੀ ਚੋਣਾਂ ਨੂੰ ਲੈ ਕੇ ਗੱਲਾਂ ਬਾਤਾਂ ਸ਼ੁਰੂ ਕਰ ਦਿੱਤੀ ਗਈ ਹੈ, ਤੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? 27 ਨੂੰ ਵੀ ਬਾਹਲਾ ਸਮਾਂ ਨਹੀਂ ਰਹਿ ਗਿਆ, ਕਮਰ ਕੱਸੇ ਪਾਰਟੀਆਂ ਵੱਲੋਂ ਕੀਤੇ ਜਾ ਰਹੇ ਹੈ, ਕਹਿੰਦੇ ਕਾਂਗਰਸ ਦੀ ਵੀ ਤਿਆਰੀ ਫੁੱਲ ਚੱਲ ਰਹੀ ਹੈ, 27 ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਹੈ?
ਮੈਂ ਤੇ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਇਹਨਾਂ ਨੂੰ ਸਵਾਲ ਕਰੋ ਵੀ 4 ਸਾਲ ਦੇ ਵਿੱਚ ਤਰਨ ਤਾਰਨ ਹਲਕੇ 'ਚ ਕੀ ਕੀਤਾ ਜੇ। ਕਈਆਂ ਪਿੰਡਾਂ, ਕਿਸੇ ਵੀ ਪਿੰਡ ਦੇ ਵਿੱਚ ਇੱਕ ਗਲੀ ਤੱਕ ਨਹੀਂ ਬਣੀ, ਇੱਕ ਨਾਲੀ ਤੱਕ ਨਹੀਂ ਬਣੀ, ਨੌਕਰੀਆਂ ਨਹੀਂ ਮਿਲੀਆਂ। ਦੱਸੋ ਤਰਨ ਤਾਰਨ ਸ਼ਹਿਰ ਜਾਂ ਪਿੰਡ, ਮੈਨੂੰ ਕੋਈ ਲਿਸਟ ਦਿਓ ਕਿੰਨੀਆਂ ਨੌਕਰੀਆਂ ਮਿਲੀਆਂ।
ਉਹ ਕਹਿੰਦੇ ਟੈਂਡਰ ਪਾਸ ਹੈ, ਕੰਮ ਹੁੰਦਾ ਪਿਆ।
ਆਹ ਟੈਂਡਰ ਪਾਸ ਹੈ, ਕੰਮ ਹੁੰਦਾ ਪਿਆ, ਸਾਲ ਤੇ ਇੱਕ ਰਹਿ ਗਿਆ, ਹੁਣ ਫੇਰ ਚੋਣ ਜਾਬਤਾ ਲੱਗ ਜਾਣਾ ਤੇ ਸਾਲ ਇੱਕ 'ਚ ਕੀ ਕਰਾ ਲਾਂਗੇ ਤੁਸੀਂ? ਅੱਜ ਤੋਂ 4 ਸਾਲ ਪਹਿਲਾਂ ਸੁੱਤੇ ਸੀ, ਉਦੋਂ ਕੀ ਕਰਵਾਇਆ ਦੱਸੋ? ਮਤਲਬ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹਨਾਂ ਨੂੰ ਘੇਰੋ, ਇਹਨਾਂ ਤੋਂ ਜਵਾਬ ਮੰਗੋ ਔਰ ਜੋ ਦਿੰਦੇ ਆ ਲੈ ਲਓ, ਪਰ ਵੋਟਾਂ ਕਾਂਗਰਸ ਨੂੰ ਪਾਓ ਤੇ ਕਾਂਗਰਸ ਦੇ ਕੈਂਡੀਡੇਟ ਨੂੰ ਭਾਰੀ ਬਹੁਮਤ ਨਾਲ ਜਿਤਾਓ। ਤੇ Punjab ਦੇ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਹਾਂ ਵੀ 2027 ਦੇ ਵਿੱਚ ਵੀ ਕੋਈ ਵੀ ਭ੍ਰਿਸ਼ਟ ਲੀਡਰ ਜਿਹੜਾ ਆਉਂਦਾ, ਜਿਹਨੇ Punjab ਨੂੰ ਖਾਧਾ, ਉਹਨੂੰ ਬਿਲਕੁਲ ਵੋਟ ਨਾ ਪਾਇਓ ਜੇ। ਪਹਿਲਾਂ ਅਗਲਾ ਲੀਡਰ ਵੇਖ ਕੇ ਕਰਕੇ ਅਗਲੇ ਨਾਲ ਜਿਹੜਾ ਬਿਲਕੁਲ ਸਾਫ਼ ਸੁਥਰਾ ਤੇ Punjab ਦੇ ਨਾਲ ਖੜ੍ਹਨ ਵਾਲਾ, ਆਪਣੇ ਪੰਜਾਬੀਆਂ ਦੇ ਨਾਲ ਖੜ੍ਹਨ ਵਾਲਾ ਆ ਤੇ ਆਪਣੇ ਲੋਕਾਂ ਦੀ ਗੱਲ ਸੁਣਨ ਵਾਲਾ, 24 ਘੰਟੇ ਲੋਕਾਂ ਨਾਲ ਖਲੋਣ ਵਾਲਾ ਆ, ਉਹੋ ਜਿਹੇ ਬੰਦੇ ਨੂੰ ਵੋਟ ਦਿਓ ਜੇ, ਤਾਂ ਜੋ ਆਪਣਾ Punjab ਸੋਨੇ ਦੀ ਚਿੜੀ ਬਣ ਸਕੇ।
ਕਿਆ ਵੱਡੀ ਗੱਲ ਹੈ। ਸੋ ਇਹ ਸਨ ਕਿਰਨਜੀਤ ਸਿੰਘ ਮਿੱਠਾ, ਜੋ ਕਿ Punjab ਪ੍ਰਧਾਨ ਨੇ ਕਿਸਾਨ ਵਿੰਗ ਦੇ, ਲੰਬੇ ਸਮੇਂ ਤੋਂ ਪਾਰਟੀ ਨਾਲ ਇਹਨਾਂ ਦੀਆਂ ਨਜ਼ਦੀਕੀਆਂ ਨੇ, ਕਾਂਗਰਸ ਦੀ ਹਾਈ ਲੀਡਰਸ਼ਿਪ ਜਾਣਦੀ ਹੈ ਕਿਰਨਜੀਤ ਮਿੱਠਾ ਨੂੰ। ਸੋ ਹਲਕੇ ਦੇ ਵਿੱਚ ਵੱਡਾ ਨਾਮ ਹੈ, ਇਕੱਠ ਵੱਡੇ ਕਰਦੇ ਨੇ। ਲੇਕਿਨ ਇਹ ਵੇਖਣਯੋਗ ਵਿਸ਼ਾ ਹੈ ਕਿ ਜਿਹੜੀ ਇਹਨਾਂ ਦੀ ਮਿਹਨਤ ਹੈ ਇੰਨੇ ਸਾਲਾਂ ਦੀ, ਪਾਰਟੀ ਕੀ ਉਸ ਨੂੰ ਕਿੱਥੇ ਲੈ ਕੇ ਗਿਣਦੀ ਹੈ, ਜਿਹੜਾ ਉਹਦਾ ਫਲ ਹੈਗਾ ਇਹਨਾਂ ਦੀ ਝੋਲੀ ਪੈਂਦਾ ਕਿ ਨਹੀਂ ਪੈਂਦਾ, ਇਹ ਵੱਡੇ ਸਵਾਲ ਨੇ। ਲੇਕਿਨ ਇਹ ਵੀ ਕਿਹਾ ਕਿਰਨਜੀਤ ਮਿੱਠਾ ਨੇ, ਜੇਕਰ ਪਾਰਟੀ ਨਹੀਂ ਟਿਕਟ ਦਿੰਦੀ ਤਾਂ ਵੀ ਮੈਂ ਜਿਹੜੇ ਦੂਸਰੇ ਜਿਹੜੇ ਹੋਣਗੇ ਦਾਅਵੇਦਾਰ ਹੋਣਗੇ, ਉਮੀਦਵਾਰ ਹੋਣਗੇ, ਸਮਰਥਨ ਜ਼ਰੂਰ ਦਊਂਗਾ ਤੇ ਪੂਰਾ ਜ਼ੋਰ ਲਾਵਾਂਗੇ, ਜਿਹੜਾ ਵੀ ਕੈਂਡੀਡੇਟ ਹੋਊਗਾ ਉਹਨੂੰ ਜਿਤਾਵਾਂਗੇ ਜ਼ਰੂਰ। ਬੜੀ ਵੱਡੀ ਗੱਲ ਹੈ, ਬੜਾ ਵੱਡਾ ਵਿਸ਼ਵਾਸ ਹੈ, ਸੁਪਨੇ ਬਹੁਤ ਨੇ ਹਲਕੇ ਨੂੰ ਲੈ ਕੇ। ਸੋ ਜੋ ਕੁਝ ਮਾਹੌਲ ਬਣਦਾ ਜਾ ਰਿਹਾ ਉਸ ਨੂੰ ਲੈ ਕੇ ਸਾਰੀ ਗੱਲਬਾਤ ਹੋਈ ਹੈ। ਫਿਲਹਾਲ ਇਹ ਦੇਖਣਯੋਗ ਵਿਸ਼ਾ ਹੈ ਕਿ ਕਿਸ ਨੂੰ ਪਾਰਟੀ ਜਿਹੜੀ ਹੈ ਟਿਕਟ ਦੇ ਕੇ ਨਵਾਜਦੀ ਹੈ ਤੇ ਉਹ ਵੀ ਤੁਹਾਡੇ ਤੱਕ ਜ਼ਰੂਰ ਸਾਂਝਾ ਕਰਾਂਗੇ। ਤੁਸੀਂ ਦੇਖਦੇ ਰਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।